ਜਿਕਨ ਹੋ ਕੋਈ ਨਹੀਂ ਮਿਲਦੀ ਤਾਂ ਇਸ ਸ਼ਬਦ ਨੂੰ 21 ਦਿਨ ਪੜੋ ਫਿਰ ਦੇਖਣਾ ਨੋਕਰੀ ਤੁਹਾਡੇ ਅੱਗੇ ਪਿੱਛੇ ਘੁੰਮੀ ਕੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾ ਸੰਗਤ ਜੀ ਇਸ ਸ਼ਬਦ ਤੋਂ ਉਪਰੰਤ ਇਸ ਸ਼ਬਦ ਨੂੰ ਪੜਨ ਦੀ ਵਿਧੀ ਵੀ ਦੱਸਾਂਗੇ ਨਾਲ ਇਸ ਦੇ ਫਾਇਦੇ ਵੀ ਦੱਸਾਂਗੇ ਕਿ ਤੁਹਾਨੂੰ ਕੀ ਕੀ ਫਾਇਦੇ ਹੋਣਗੇ ਸੋ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦੇਣਾ ਆਓ ਹੁਣ ਇਸ ਸ਼ਬਦ ਦੀ ਸਾਂਝ ਤੁਹਾਡੇ ਨਾਲ ਪਾਉਂਦੀ ਹਾਂ ਸਾਚਾ ਸਾਹਿਬ ਸਾਚnai ਪੱਖਿਆ ਪੋ ਅਪਾਰ ਅੱਖੇ ਮੰਗੇ ਦੇ ਦੇ ਦਾਤ ਖੇਤਾ ਤਾਰ ਫੇਰ ਕੀ ਅੱਗੇ ਰੱਖੀ ਐ ਜਿਤ ਦਿਸੇ ਦਰਬਾਰ ਮੋਹ ਕੀ ਬੋਲਣ ਬੋਲੀਏ ਜਿਸ ਸੰਤਰੇ ਪਿਆਰ ਅੰਮ੍ਰਿਤ ਵੇਲਾ ਸਾਚ ਨਾਉ ਵਟਿਆਈ ਵਿਚਾਰ ਕਲਮੀ ਆਵੇ ਕਪੜਾ ਨਦਰੀ ਮੁਖ ਦਵਾਰ ਨਾਨਕੇ ਵੈ ਜਾਣੀਏ ਸਭ ਆਪੇ ਸਚਿਆਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਓ ਸਾਧ ਸੰਗਤ ਜੀ ਤੁਹਾਨੂੰ ਇਸ ਸ਼ਬਦ ਪੜਨ ਦੀ ਵਿਧੀ ਤੇ ਫਾਇਦੇ ਦੱਸਦੇ ਹਾਂ ਇਸ ਸ਼ਬਦ ਦਾ 21 ਦਿਨ ਅੰਮਿਟ ਵੇਲੇ ਇਸ਼ਨਾਨ ਕਰਕੇ 108 ਵਾਰ ਹਰ ਰੋਜ਼ 21 ਦਿਨ ਤੱਕ ਜਪਣਾ ਹੈ ਇਸ ਸ਼ਬਦ ਪੜਨ ਦੇ ਨਾਲ ਰਾਜਦਰਵਾਇ ਵਿੱਚ ਤੁਹਾਡੀ ਫਤਿਹ ਹੋਵੇਗੀ ਜੇਕਰ ਤੁਹਾਡੇ ਉੱਤੇ ਕੋਈ ਮੁਕੱਦਮਾ ਚੱਲਦਾ ਹੈ ਤਾਂ ਉਹ ਵੀ ਤੁਸੀਂ ਜਿੱਤ ਜਾਓਗੇ ਤੁਹਾਡੀ ਨੌਕਰੀ ਵਿੱਚ ਵੀ ਤੁਹਾਨੂੰ ਤਰੱਕੀ ਮਿਲੇਗੀ ਅੰਮਿਤ ਵੇਲੇ ਇਸ਼ਨਾਨ ਕਰਕੇ ਆਪਣੇ ਕਮਰੇ ਦੇ ਵਿੱਚ ਛਮੀਨ ਉੱਤੇ ਇੱਕ ਸੁੱਚੀ ਚਾਦਰ ਵਿਛਾ ਕੇ ਤੇ ਸੁੱਚੇ ਕੱਪੜੇ ਪਾ ਕੇ ਬੈਠਣਾ ਹੈ ਕੋਲ ਇੱਕ ਬਰਤਨ ਵਿੱਚ ਪਾਣੀ ਵੀ ਰੱਖ ਲੈਣਾ ਹੈ ਜੋ ਬਾਣੀ ਪੜਨ ਨਾਲ ਜਲ ਬਣ ਜਾਂਦਾ ਹੈ ਹਰ ਰੋਜ਼ 108 ਵਾ ਇਸ ਸ਼ਬਦ ਦਾ ਜਾਪ ਕਰਕੇ ਉਸ ਜਲ ਨੂੰ ਆਪ ਵੀ ਸ਼ਕਣਾ ਹੈ ਜੀ ਤੇ ਪਰਿਵਾਰ ਨੂੰ ਵੀ ਸ਼ੁਕਾਉਣਾ ਹੈ ਤੇ ਸਾਰੇ ਘਰ ਦੇ ਵਿੱਚ ਉਸ ਜਲ ਦੇ ਛਿੱਟੇ ਵੀ ਦੇਣੇ ਹਨ ਅਤੇ ਸਾਰਾ ਨਤੀਜਾ ਤੁਹਾਨੂੰ 21 ਦਿਨਾਂ ਦੇ ਵਿੱਚ ਵਿੱਚ ਪਹੁੰਚਨ ਮਿਲ ਜਾਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ